ਇਹ ਸਾਰੀ ਰਿਸਰਚ ਜਿਹੜੀ ਹੈ ਨੇ ਦੀਪ ਸਿੱਧੂ ਦੀ ਹੈ। ਔਰ ਇਹ ਸਾਰੀ ਰਿਸਰਚ ਦੋ ਹਜ਼ਾਰ ਤੇਈ ਦੀ ਆ, ਠੀਕ ਹੈ।
ਅੱਛਾ ਜੀ, ਦੀਪ ਸਿੱਧੂ ਦੋ ਹਜ਼ਾਰ ਤੇਈ ਦੀ ਆ। ਹੂੰ
ਮੈਂ ਇਹ 'ਚ ਹਾਲੇ ਤੱਕ ਕੋਈ ਅਪਡੇਟ ਨਹੀਂ ਕੀਤਾ, ਸਾਰੀ ਜਿੰਨੀ ਉਹਦੀ ਰਿਸਰਚ ਸੀ ਉਹੀ ਹੈ।
ਹੂੰ
ਪੰਜਾਬ ਦੇ ਵਿੱਚ ਆ ਪੰਜ ਛੇ ਫਸਲਾਂ ਨੇ। ਕਣਕ ਕਣਕ ਪੰਜਾਬ ਦਾ ਕਿਸਾਨ ਚਾਲੀ ਤੋਂ ਪੰਜਾਹ ਪਰਸੈਂਟ ਪੂਰੇ ਦੇਸ਼ ਦੀ ਬੀਜ ਰਿਹਾ।
ਹੂੰ
ਝੋਨਾ ਦਸ ਤੋਂ ਬਾਰਾਂ ਪਰਸੈਂਟ, ਕਪਾਹ ਦਸ ਤੋਂ ਬਾਰਾਂ ਪਰਸੈਂਟ, ਮੱਕੀ ਪੰਜ ਪਰਸੈਂਟ ਤੇ ਗੰਨਾ ਜਿਹੜਾ ਆ ਦਸ ਤੋਂ ਬਾਰਾਂ ਪਰਸੈਂਟ ਪੰਜਾਬ ਦਾ ਕਿਸਾਨ ਬੀਜਦਾ।
ਜੀ।
ਇੰਨੀ ਕੁ ਪੂਰਤੀ ਪੂਰੀ ਕਰ ਰਿਹਾ। ਕਣਕ ਦੇ ਵਿੱਚ ਵੀਹ ਪਰਸੈਂਟ ਦਾ ਘਾਟਾ ਪੰਜਾਬ ਦੇ ਕਿਸਾਨ ਨੂੰ ਪੈ ਰਿਹਾ ਹਰ ਸਾਲ।
ਹੂੰ ਹੂੰ
ਝੋਨੇ ਦੇ ਵਿੱਚ ਪੰਦਰਾਂ ਪਰਸੈਂਟ, ਕਪਾਹ 'ਚ ਪੱਚੀ ਪਰਸੈਂਟ, ਮੱਕੀ 'ਚ ਦਸ ਪਰਸੈਂਟ ਤੇ ਗੰਨੇ 'ਚ ਪੰਜ ਪਰਸੈਂਟ ਦਾ ਘਾਟਾ ਹੈਗਾ। ਇਸ ਲਈ ਫਾਹੇ ਲੱਗ ਰਿਹਾ ਕਿਸਾਨ, ਠੀਕ ਹੈ ਜੀ।
ਹੂੰ ਜੀ।
ਹੁਣ ਦੀਪ ਸਿੱਧੂ ਚਾਹੁੰਦਾ ਸੀ ਕਿ ਇਹ ਇਨਫੋਰਮੇਸ਼ਨਸ ਜਿਹੜੀਆਂ ਅਗਲੀਆਂ ਇਨਫੋਰਮੇਸ਼ਨਸ ਆ, ਇਹ ਲੋਕਾਂ ਤੱਕ ਪਹੁੰਚਣ, ਲੋਕਾਂ ਨੂੰ ਫਸਲੀ ਚੱਕਰ ਤੋਂ ਆਜ਼ਾਦ ਕਰਾਇਆ ਜਾਵੇ।
ਹੂੰ
ਤੁਸੀਂ ਟਮਾਟਰ ਦੇ ਪਾਊਡਰ ਦਾ ਕਦੇ ਨਾਮ ਸੁਣਿਆ?
ਹੂੰ ਨਹੀਂ, ਟਮਾਟਰ ਦੇ ਪਾਊਡਰ ਦਾ ਨਹੀਂ ਕਦੀ ਸੁਣਿਆ।
ਤੁਹਾਨੂੰ ਪਤਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ, ਇਹ ਦੋ ਹਜ਼ਾਰ ਤੇਈ ਦਾ ਡਾਟਾ ਆ, ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਢਾਈ ਲੱਖ ਮੈਟ੍ਰਿਕ ਟਨ, ਜਿਹੜੀ ਪੰਜ ਸੌ ਮਿਲੀਅਨ ਡਾਲਰ ਦਾ ਬਿਜ਼ਨਸ ਆ, ਇਹਦੀ ਡਿਮਾਂਡ ਹੈਗੀ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ।
ਹੂੰ ਹੂੰ
ਜਿਹੜਾ ਟਮਾਟਰ ਤੁਹਾਡਾ ਤਿੰਨ ਰੁਪਏ ਚਾਰ ਰੁਪਏ ਨੂੰ ਤੁਸੀਂ ਮੰਡੀਆਂ 'ਚ ਸਿੱਟ ਕੇ ਆਉਂਦੇ ਹੋ, ਉਸ ਤੋਂ ਬਾਅਦ ਸੜਕਾਂ ਤੇ ਤੁਸੀਂ ਰੋਲਦੇ ਹੋ, ਤੁਹਾਡਾ ਟਮਾਟਰ ਧੱਕੇ ਖਾ ਰਿਹਾ ਹੁੰਦਾ।
ਹੂੰ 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 ਤੇ ਇੰਨੀ ਜ਼ਿਆਦਾ ਵੱਡੀ ਡਿਮਾਂਡ ਹੈ।
ਇਹ ਡਿਮਾਂਡ ਹੈ।
ਹੂੰ
ਕਰਨਾ ਕੀ ਹੈ? ਤੁਸੀਂ ਆਪਣੇ ਟਮਾਟਰ ਨੂੰ ਕਿਸੇ ਮੰਡੀ 'ਚ ਨਹੀਂ ਲਿਜਾਣਾ, ਤੁਸੀਂ ਉਹਨੂੰ ਪ੍ਰੋਸੈਸ ਕਰਨਾ, ਸੁਕਾਉਣਾ, ਸੁਕਾਉਣ ਵਾਸਤੇ ਮਸ਼ੀਨਾਂ ਹੁੰਦੀਆਂ, ਉਹਨੂੰ ਗ੍ਰਾਈਂਡਰ 'ਚ ਪਾਉਣਾ, ਗ੍ਰਾਈਂਡ ਕਰਨਾ, ਕੋਈ ਕੈਮੀਕਲ ਨਹੀਂ ਪਾਉਣਾ, ਪੈਕ ਕਰਨਾ ਹੈ।
ਹੂੰ ਹੂੰ ਹੂੰ
ਢਾਈ Amazon ਤੇ ਜਾ ਕੇ ਲਿਖੋ ਟਮਾਟਰ ਪਾਊਡਰ, ਟੋਮੈਟੋ ਪਾਊਡਰ, ਢਾਈ ਢਾਈ ਸੌ ਰੁਪਈਏ ਦਾ ਕਿਲੋ ਵਿਕਦਾ
ਹੂੰ ਹੂੰ ਅੱਛਾ ਜੀ।
ਜੀ। ਦੱਸਿਆ ਕਿਸੇ ਨੇ?
ਹੂੰ
ਦੀਪ ਸਿੱਧੂ ਦੱਸਣਾ ਚਾਹੁੰਦਾ ਸੀ ਇਹ। ਉਦੋਂ ਬਾਅਦ ਇਹ ਭਾਰਤ ਦੇ ਅੰਦਰ ਡੇਢ ਲੱਖ ਮੈਟ੍ਰਿਕ ਟਨ ਦੀ ਡਿਮਾਂਡ ਤਾਂ ਭਾਰਤ ਦੇ ਅੰਦਰ ਹੈ ਜੀ।
ਹੂੰ ਟਮਾਟਰ ਦੇ ਪਾਊਡਰ ਦੀ। ਹੂੰ
ਇਹ ਜਿੰਨੀਆਂ ਵੀ ਹੌਟ ਮਿਲੀਅਨਸ ਹੋ ਗਿਆ, ਡੋਮਿਨੋਜ਼ ਹੋ ਗਿਆ, ਜਿੰਨੀਆਂ ਵੀ ਫੂਡ ਚੇਨਸ ਹੈਗੀਆਂ, ਬਰਗਰ ਕਿੰਗ ਹੋ ਗਿਆ, ਇਹ ਸਾਰੇ ਦੋ ਤਰੀਕੇ ਨਾਲ ਬਾਏ ਕਰਦੇ ਨੇ।
ਹੂੰ ਹੂੰ
ਇੱਕ ਤਾਂ ਪਾਊਡਰ ਬਾਏ ਕਰਦੇ ਨੇ ਜਿਹੜਾ ਇਹਨਾਂ ਨੇ ਲੰਬਾ ਸਟੋਰ ਕਰਨਾ ਹੁੰਦਾ, ਉਹਦੇ ਚ ਬਾਅਦ ਚ ਪਾਣੀ ਪਾਣਾ, ਉਹਨੇ ਵਾਪਸ ਟਮਾਟਰ ਪਿਊਰੀ ਬਣ ਜਾਣਾ।
ਹੂੰ ਹਾਂਜੀ। ਹੂੰ
ਤੇ ਇੱਕ ਇਹ ਲੈਂਦੇ ਹੈਗੇ ਟਮਾਟਰ ਦੀ ਪਿਊਰੀ।
ਹੂੰ
ਉਹ ਕੀ ਹੁੰਦਾ, ਟਮਾਟਰ ਨੂੰ ਤੁਸੀਂ ਗ੍ਰਾਈਂਡ ਕੀਤਾ, ਗ੍ਰਾਈਂਡ ਕਰਕੇ ਤੇ ਉਹਦੇ ਚ ਸਟੈਬਲਾਈਜ਼ਰ ਪਾਇਆ ਤੇ ਨੀਲੇ ਡਰਮ ਜਿਹੜੇ ਹੁੰਦੇ ਆ, ਨੀਲੇ ਡਰਮ ਪੈਕ ਕਰਕੇ ਉਹ ਕੰਟੇਨਰ ਦੇ ਕੰਟੇਨਰ ਲੈਂਦੇ ਨੇ।
ਹਾਂਜੀ। ਹੂੰ ਪ੍ਰੀਜ਼ਰਵੇਟਿਵਸ ਵੀ ਹੁੰਦੇ ਵਿੱਚ। ਹੂੰ
ਕਿਸਾਨ ਨੂੰ ਕਦੇ ਕਿਸੇ ਨੇ ਦੱਸਿਆ ਹੀ ਨਹੀਂ।
ਹੂੰ
ਉਦੋਂ ਬਾਅਦ ਜਿਹੜਾ ਤੁਸੀਂ ਕਿਹਾ ਟਮਾਟਰ ਦੇ ਪਾਊਡਰ ਬਾਰੇ ਨਹੀਂ ਸੁਣਿਆ, ਲਸਣ ਦਾ ਪਾਊਡਰ ਵੀ ਵਿਕਦਾ ਹੈ, ਅਦਰਕ ਦਾ ਪਾਊਡਰ ਵੀ ਵਿਕਦਾ ਹੈ, ਠੀਕ ਹੈ, ਪਿਆਜ਼ ਦਾ ਪਾਊਡਰ, ਕੌਫੀ ਦੇ ਦਾਣੇ, ਸਾਰਾ ਕੁਝ।
ਹਾਂ। ਹੂੰ ਇਹ ਤਾਂ ਚਲੋ ਕੌਫੀ ਦਾ ਤਾਂ ਪਤਾ ਹੈ।
ਉਹ ਤਾਂ ਆਮ ਚੀਜ਼ ਆ, ਪਰ ਕੌਫੀ ਦੇ ਦਾਣੇ ਦਾ ਬਿਜ਼ਨਸ ਜਿਹੜਾ ਨਾ,
ਹਾਂਜੀ, ਅਦਰਕ ਦਾ ਵੀ ਪਾਊਡਰ ਪਤਾ ਹੈ। ਹੂੰ
ਤੁਸੀਂ ਪੰਜਾਬ 'ਚ ਦੇਖਿਆ ਕਿਤੇ ਕਿਸੇ ਨੂੰ ਕੌਫੀ ਲਾਏ ਹੋਏ?
ਨਹੀਂ, ਇਹ ਤਾਂ I think Assam ਵਾਲੇ ਪਾਸੇ ਹੀ ਹੈ, ਚਾਹ ਕੌਫੀ ਉਧਰ ਹੀ ਬਣਦੀ।
ਤੁਹਾਨੂੰ ਪਤਾ ਤੁਹਾਨੂੰ ਪਤਾ ਇਹਦਾ ਇਹਦੀ ਡਿਮਾਂਡ ਤੇ ਇਹਦਾ ਇਹਦਾ ਬਿਜ਼ਨਸ?
ਡਿਮਾਂਡ ਤਾਂ ਬਹੁਤ ਹੈ, ਚਾਹ ਕੌਫੀ ਦੀ ਡਿਮਾਂਡ ਬਹੁਤ ਹੈ।
ਡਿਮਾਂਡ ਹੈਗੀ ਹੈ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਵੀਹ ਲੱਖ ਮੈਟ੍ਰਿਕ ਟਨ ਸਾਲਾਨਾ ਦੀ ਡਿਮਾਂਡ ਹੈ ਕਾਫੀ ਦੇ ਪਾਊਡਰ ਦੀ।
ਹੂੰ
ਬਿਜ਼ਨਸ ਪਤਾ ਕਿੰਨਾ ਆ?
ਕਿੰਨਾ?
ਇੱਕ ਬਿਲੀਅਨ ਡਾਲਰ ਦਾ ਬਿਜ਼ਨਸ ਹੈ ਔਰ ਕੱਲਾ ਭਾਰਤ ਦਾ।
ਕੱਲਾ ਭਾਰਤ ਦਾ ਇੱਕ ਬਿਲੀਅਨ ਡਾਲਰ।
ਯੈਸ, ਇਹ ਦੀਪ ਸਿੱਧੂ ਤੁਹਾਨੂੰ ਦੱਸਣਾ ਚਾਹੁੰਦਾ ਸੀ।
ਤੇ ਜੇ ਆਪਾਂ ਹੁਣ ਦੀ ਗੱਲ ਕਰਦੇ ਹਾਂ, ਕਿੰਨਾ?
ਪੰਜਾਬ ਇਹਦੇ ਵਿੱਚ ਕਿੰਨਾ ਹਿੱਸਾ ਪਾ ਰਿਹਾ ਪਤਾ? ਇੱਕ ਪੁਆਇੰਟ ਪੰਜ ਪਰਸੈਂਟ, ਡੇਢ ਪਰਸੈਂਟ, ਤਿੰਨ ਹਜ਼ਾਰ ਮੈਟ੍ਰਿਕ ਟਨ ਓਨਲੀ।
ਜੇ ਜਿਹਦੀ ਇਨਕਮ ਇੰਨੀ ਜ਼ਿਆਦਾ ਹੋਣੀ ਸੀ। ਤੁਸੀਂ ਇਹ ਦੇਖੋ, ਅਸੀਂ ਕਹਿੰਦੇ ਆ ਕਿਸਾਨ ਰੁਲਦਾ ਪਿਆ, ਅਸੀਂ ਕਹਿੰਦੇ ਆ ਵੀ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦਾ ਮੁੱਲ ਨਹੀਂ ਮਿਲਦਾ ਪਿਆ, ਘਾਟਾ ਪੈ ਰਿਹਾ, ਤੇ ਕਣਕ ਵਰਗੀ ਫਸਲ ਸਾਲ-ਸਾਲ ਲੱਗ ਜਾਂਦਾ ਪੱਕਣ ਨੂੰ, ਫਿਰ ਕਟਾਈ ਹੁੰਦੀ ਆ ਤਾਂ ਫਿਰ ਰੇਟ ਨੂੰ ਲੈ ਕੇ ਕਿਸਾਨ ਦੇ ਟੈਨਸ਼ਨਾਂ ਪੈ ਜਾਂਦੀ ਹੈ।
ਕਿਸਾਨ ਨੂੰ ਕੀ ਕਰਦਾ ਮੰਡੀ ਬੋਰਡ?
ਜੇਕਰ ਇਹ ਚੀਜ਼ਾਂ ਪਤਾ ਹੋਣ ਤੇ ਬਹੁਤ ਘੱਟ ਟਾਈਮ ਦੇ ਵਿੱਚ ਡਬਲ ਕ੍ਰੌਪ ਇੱਕ ਸਾਲ ਦੇ ਵਿੱਚ ਹੋ ਸਕਦੀ।
ਵੈਬਸਾਈਟਾਂ ਤਿਆਰ ਕਰ ਰਿਹਾ ਸੀ, ਐਪਸ ਤਿਆਰ ਕਰ ਰਿਹਾ ਸੀ।
ਹੂੰ ਹੂੰ
ਉਦੋਂ ਬਾਅਦ ਜਿਹੜਾ ਹੈਗਾ ਗਰਾਊਂਡ ਤੇ ਉੱਤਰ ਕੇ ਪ੍ਰਚਾਰ ਕਰਨਾ ਸੀ।
ਹੂੰ ਹੂੰ
ਉਦੋਂ ਪਹਿਲਾਂ ਉਹਦੀ ਡੈਥ ਹੋ ਗਈ। ਹੁਣ ਮਸਾਲੇ ਦੇ, ਚਲੋ ਇਹ ਚੀਜ਼ਾਂ ਤਾਂ ਬੜੀਆਂ ਉਹ ਲੱਗਦੀਆਂ ਹੋਣੀਆਂ ਲੋਕਾਂ ਨੂੰ ਕਿ ਯਾਰ ਇਹ ਕਿਹੜੀ ਇਨਫੋਰਮੇਸ਼ਨ ਦਿੱਤੀ।
ਹਾਂਜੀ। ਹੂੰ ਹਰ ਇੱਕ ਦੇ ਘਰ 'ਚ ਵਰਤੇ ਜਾਂਦੇ ਉਹੀ ਨਾਰਮਲ ਮਸਾਲੇ।
ਮਸਾਲਾ ਤਾਂ ਸਾਰੇ ਹੀ ਵਰਤਦੇ ਨੇ, ਹਰੇਕ ਦੇ ਘਰ 'ਚ ਹੁੰਦਾ। ਮਸਾਲੇ ਦੀ ਇੰਡੀਆ ਦੀ ਮਾਰਕੀਟ ਦਾ, ਇੰਟਰਨੈਸ਼ਨਲ ਮਾਰਕੀਟ ਦੀ ਤਾਂ ਤੁਸੀਂ ਕੈਲਕੂਲੇਸ਼ਨ ਹੀ ਨਹੀਂ ਜੋੜ ਸਕਦੇ।
ਹੂੰ
ਮੈਂ ਕੀ ਕਹਿ ਰਿਹਾ? ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਮਸਾਲੇ ਦੇ ਡਿਮਾਂਡ ਦੀ ਤੁਸੀਂ ਕੈਲਕੂਲੇਸ਼ਨ ਹੀ ਨਹੀਂ ਜੋੜ ਸਕਦੇ। ਆਹ ਜਿਹੜੀ ਕੈਲਕੂਲੇਸ਼ਨ ਆ, ਦਾ Indian India spice market, ਇਹ ਦੋ ਹਜ਼ਾਰ ਤੇਈ ਜਦੋਂ ਮੈਂ ਸਾਰੀਆਂ ਗੱਲਾਂ ਹੋਈਆਂ ਤੇ ਉਦੋਂ ਦੀ ਡਾਟਾ ਆ, ਉਦੋਂ ਦੀ ਰਿਸਰਚ ਆ।
ਹੂੰ spices market size. ਹੂੰ ਤੇ ਦੋ ਹਜ਼ਾਰ ਤੇਈ 'ਚ ਇਹ ਇੱਕ ਲੱਖ ਅੱਸੀ ਹਜ਼ਾਰ ਸੱਤ ਸੌ ਸੱਠ ਕਰੋੜ, ਇਹ ਇੰਨੀ ਡਿਮਾਂਡ ਦੋ ਹਜ਼ਾਰ ਤੇਈ 'ਚ ਸੀ।
ਹਾਂਜੀ, ਇਹ ਦੋ ਹਜ਼ਾਰ ਤੇਈ ਦੀ ਡਿਮਾਂਡ ਆ
ਹੂੰ
ਤੇ ਦੋ ਹਜ਼ਾਰ ਬੱਤੀ ਦੇ ਤੱਕ ਸੱਤ ਲੱਖ ਸੱਤਰ ਹਜ਼ਾਰ ਤਿੰਨ ਸੌ ਉਨਤਾਲੀ ਕਰੋੜ ਬਾਏ ਦੋ ਹਜ਼ਾਰ ਬੱਤੀ ਦੀ ਡਿਮਾਂਡ ਇਹਦੀ ਹੋ ਜਾਣਗੀ।
ਚਾਰ ਲੱਖ ਸੱਤਰ ਹਜ਼ਾਰ ਤੋਂ ਵੱਧ।
ਪੰਜਾਬ ਇਹਦੇ ਚ ਕੀ ਕਰ ਰਿਹਾ? ਕਦੀ ਪੰਜਾਬ 'ਚ ਦੇਖਿਆ ਕਿਸੇ ਨੇ ਦਾਲਚੀਨੀ ਦੇ ਪੇੜ ਲਾਏ ਹੋਣ?
ਨਹੀਂ,
ਚਾਈਨਾ ਤੋਂ ਆਉਂਦੇ ਆ। ਕਦੀ ਦੇਖਿਆ ਕਿਸੇ ਨੇ ਲੌਂਗ ਦੇ ਪੇੜ ਲਾਏ ਹੋਣ?
ਮਤਲਬ ਸਾਰਾ ਪੈਸਾ ਤੇ ਬਾਹਰ ਹੀ ਜਾ ਰਿਹਾ ਸਾਰਾ।
ਕਦੀ ਦੇਖਿਆ ਕਿਸੇ ਨੇ ਲੌਂਗ ਦੇ ਪੇੜ ਲਾਏ ਹੋਣ, ਲੌਂਗ ਦੇ ਬਾਗ ਲਾਏ ਹੋਣ?
ਹੂੰ ਨਹੀਂ।
ਕਦੀ ਦੇਖਿਆ ਕਿਸੇ ਨੇ ਇਲਾਇਚੀ ਦੇ ਬਾਗ ਲਾਏ ਹੋਣ?
ਨਹੀਂ।
ਕਿਸਾਨ ਨੂੰ ਦੱਸੂਗਾ ਕੌਣ? ਡਿਮਾਂਡ ਜਿਹੜੀ ਹੈਗੀ ਆ ਪੰਜ ਇਕਾਈ ਦਹਾਈ, ਫਿਰ ਪੜ੍ਹੀਏ ਜਰਾ ਦੁਬਾਰਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਪੰਜ ਲੱਖ ਮੈਟ੍ਰਿਕ ਟਨ ਆ ਇਹ।
<laughs> ਪੰਜ ਲੱਖ, ਪੰਜ ਲੱਖ। ਹੂੰ
ਠੀਕ ਹੈ ਜੀ। ਪੰਜਾਬ ਇਹਦੇ 'ਚ ਕਿੰਨਾ ਹਿੱਸਾ ਪਾ ਰਿਹਾ? ਸਿਰਫ ਅੱਠ ਪਰਸੈਂਟ, ਚਾਲੀ ਹਜ਼ਾਰ ਟਨ ਕਰ ਰਿਹਾ ਸਿਰਫ ਪੰਜਾਬ।
ਅੱਠ ਪਰਸੈਂਟ ਸਿਰਫ। ਹੂੰ
ਰਾਜਸਥਾਨ ਇਹਦੇ ਵਿੱਚ ਨੌਂ ਹਜ਼ਾਰ ਕਰੋੜ ਦਾ ਬਿਜ਼ਨਸ ਕਰ ਰਿਹਾ।
ਤੇ ਤੁਸੀਂ ਇਹ ਦੇਖੋ, ਫਿਰ ਆਪਾਂ ਕਹਿੰਦੇ ਆ ਰਾਜਸਥਾਨ 'ਚ ਲੋਕਾਂ ਕੋਲ ਜ਼ਮੀਨਾਂ ਖੁੱਲੀਆਂ ਨੇ, ਲੋਕ ਸੌਖੇ ਨੇ, ਅਮੀਰ ਨੇ ਉਧਰ ਲੋਕ।
ਪੰਜਾਬ ਦੀ ਕੁੱਲ ਪੈਦਾਵਾਰ ਜਿਹੜੀ ਹੈਗੀ ਆ ਚੌਦਾਂ ਹਜ਼ਾਰ ਚਾਰ ਸੌ ਸੱਠ ਕਰੋੜ ਦੀ ਆ। ਕਦੀ ਕਿਸੇ ਨੇ ਦੱਸਿਆ ਵੀ ਯਾਰ ਤੁਸੀਂ ਉਹ ਧਨੀਆ ਕਿਉਂ ਨਹੀਂ ਲਾਉਂਦੇ? ਧਨੀਆ ਤਾਂ ਹੋ ਜਾਂਦਾ ਨਾ,
ਹੂੰ ਹਾਂਜੀ।
ਉਹ ਤਾਂ ਬੜਾ ਸੌਖਾ ਜਿਹਾ ਹੈ।
ਹੂੰ
ਧਨੀਆ ਕਰ ਸਕਦੇ ਹੋ, ਲੌਂਗ ਕਰ ਸਕਦੇ ਹੋ, ਇਲਾਇਚੀ ਕਰ ਸਕਦੇ ਹੋ। ਦੱਸਿਆ ਕਿਸੇ ਨੇ?
ਨਹੀਂ।
ਤੁਹਾਡੇ ਕੋਲ ਦੁਨੀਆ ਦੀ ਸਭ ਤੋਂ ਬੈਸਟ ਜ਼ਮੀਨ ਹੈ, ਸਭ ਤੋਂ ਬੈਸਟ ਵੈਦਰ ਕੰਡੀਸ਼ਨਸ ਨੇ।
ਹੂੰ
ਤੁਹਾਡੇ ਕੋਲ ਗਰਮੀ ਵੀ ਅੱਤ ਦੀ ਆਉਂਦੀ ਆ, ਤੁਹਾਡੇ ਕੋਲ ਸਰਦੀ ਵੀ ਅੱਤ ਦੀ ਆਉਂਦੀ ਆ, ਤੁਹਾਡੇ ਕੋਲ ਬਰਸਾਤ ਵੀ ਅੱਤ ਦੀ ਆਉਂਦੀ ਆ।
ਹੂੰ ਬਾਰਿਸ਼। ਹੂੰ
ਜੇ ਕੋਈ ਕਵੇ ਵੀ ਬਰਸਾਤ ਦੀ ਉਹ ਫਸਲ, ਲਾ ਲਓ, ਬਰਸਾਤ ਵੀ ਤੁਹਾਡੇ ਕੋਲ ਅੱਤ ਦੀ ਆ ਰਹੀ ਹੈ।
ਹੂੰ।
ਜੇ ਕੋਈ ਕਵੇ ਨਹੀਂ ਜੀ ਇਹ ਤਾਂ ਗਰਮੀ ਦੀ ਫਸਲ ਹੈ, ਲਾ ਲਓ, ਗਰਮੀ ਵੀ ਤੁਹਾਡੇ ਕੋਲ ਅੱਤ ਦੀ ਆ ਰਹੀ ਹੈ।
ਹੂੰ। ਹੂੰ।
ਜੇ ਕੋਈ ਕਵੇ ਨਹੀਂ ਜੀ ਇਹ ਤਾਂ ਸਿਆਲਾਂ ਦੀ ਫਸਲ ਹੈ, ਲਾ ਲਓ, ਸਿਆਲ ਵੀ ਤਾਂ ਤੁਹਾਡੇ ਕੋਲ ਅੱਤ ਦੇ ਆ ਰਹੇ ਹੈ।
ਹੂੰ। ਹੂੰ।
ਹਰ ਇੱਕ ਫਸਲ ਤੁਸੀਂ ਬੀਜ ਸਕਦੇ ਹੋ, ਹਰ ਇੱਕ ਫਸਲ।
ਹੂੰ।
ਕੇਸਰ ਤੱਕ ਪੰਜਾਬ 'ਚ ਹੋ ਰਿਹਾ ਔਰ ਇਹ ਤੁਹਾਨੂੰ ਦੀਪ ਸਿੱਧੂ ਦੱਸਣਾ ਚਾਹੁੰਦਾ ਸੀ।
ਹੂੰ। ਕੇਸਰ ਤਾਂ ਸਭ ਤੋਂ ਮਹਿੰਗਾ ਮਸਾਲਾ, ਸਭ ਤੋਂ ਮਹਿੰਗੀ ਹਰਬ ਹੈ।
ਹੁਣ ਇਹ ਦੱਸੋ, ਇਹਨਾਂ ਨੇ ਹੁਣ ਵਾਰਸ ਪੰਜਾਬ ਵਾਲਿਆਂ ਦੀ ਗੱਲ ਮੈਂ ਕਰਦਾ, ਇਹਨਾਂ ਨੇ ਤੁਹਾਨੂੰ ਦੱਸਿਆ ਇਸ ਬਾਰੇ ਕਿ ਦੀਪ ਸਿੱਧੂ ਤੁਹਾਨੂੰ ਕੀ ਦੱਸਣਾ ਚਾਹੁੰਦਾ ਸੀ, ਜਾਂ ਇਹਨਾਂ ਨੇ ਸਿਰਫ ਇਹ ਦੱਸਿਆ ਵੀ ਉਹਨੂੰ ਸੀਐਮ ਬਣਾਉਣਾ, ਬਾਹਰ ਕਢਾਉਣਾ, ਸੀਐਮ ਬਣਾਉਣਾ, ਬਾਹਰ ਕਢਾਉਣਾ, ਸੀਐਮ ਬਣਾਉਣਾ, ਬਾਹਰ?
ਹੂੰ। ਹੂੰ।